ਬ੍ਰੇਕਫਾਸਟ ਕਰਨ ਆਏ ਆ। ਬ੍ਰੇਕਫਾਸਟ ਵਿੱਚ ਇਨਕਲੂਡ ਸੀਗਾ ਆਪਣੇ। ਬਹੁਤ ਸੋਹਣਾ ਰੈਸਟੋਰੈਂਟ ਹੈ ਇਹਨਾਂ ਦਾ। ਤੁਹਾਨੂੰ ਦਿਖਾਉਂਦੇ ਆ ਬ੍ਰੇਕਫਾਸਟ ਹੁਣ ਕੀ ਆਇਆ। ਸਾਹਮਣੇ NH 44 highway, butter ਨਾਲ ਦਹੀਂ, ਦਹੀਂ ਦੇ ਨਾਲ ਪਰੌਂਠਾ।
ਸਤਿ ਸ਼੍ਰੀ ਅਕਾਲ ਫਰੈਂਡਸ, ਮੈਂ ਤੁਹਾਡਾ ਹੋਸਟ ਡਾਕਟਰ ਗੁਰਸ਼ੇਰ, ਡਾਕਟਰ ਗੁਰਸ਼ੇਰ ਵਲੌਗਸ ਦੇ ਵਿੱਚ ਤੁਹਾਡਾ ਇੱਕ ਵਾਰ ਫਿਰ ਸਵਾਗਤ ਕਰਦੇ ਹਾਂ। ਅੱਜ ਆਪਾਂ ਜਾ ਰਹੇ ਹਾਂ ਵਾਪਸ ਪੰਜਾਬ। ਹਜ਼ੂਰ ਸਾਹਿਬ ਤੋਂ ਆਏ ਸੀਗੇ। ਕੱਲ ਆਪਾਂ ਗੱਡੀ ਚਲਾਈ 785 ਕਿਲੋਮੀਟਰ, ਸਾਗਰ ਪਹੁੰਚ ਗਏ। ਪਿੱਛੇ ਜੋ ਹੋਟਲ ਹੈ, ਹੋਟਲ ਸ਼੍ਰੀ, ਇਸ ਦੇ ਵਿੱਚ ਆਪਾਂ ਸਟੇ ਕੀਤਾ, ਜੋ ਕਿ NH 44 ਹੈ ਇਹ ਮੇਰੇ ਨਾਲ, ਇਸ ਦੇ ਉੱਪਰ ਸਥਿਤ ਹੈ। ਤੇ ਬਹੁਤ ਸੋਹਣਾ ਰੂਮ ਸੀ, ਬਹੁਤ ਵਧੀਆ ਬ੍ਰੇਕਫਾਸਟ ਸੀ, ਵਿੱਚ ਇਨਕਲੂਡ ਸੀ। ਹੁਣ ਆਪਾਂ ਕਰਕੇ ਸਿੱਧਾ ਅੱਜ ਘਰ ਜਾਣਾ ਪੰਜਾਬ। ਅੱਜ ਦੀ ਦੂਰੀ 1100 ਕਿਲੋਮੀਟਰ। ਸੋ ਬਣੇ ਰਹੋ ਵੀਡੀਓ ਦੇ ਐਂਡ ਤੱਕ। ਸਭ ਤੋਂ ਸੌਖਾ ਰਸਤਾ ਕਿਹੜਾ ਹੈ ਪੰਜਾਬ ਤੋਂ ਹਜ਼ੂਰ ਸਾਹਿਬ ਜਾਣ ਦਾ, ਤੁਹਾਨੂੰ ਸਾਰੀ ਵੀਡੀਓ ਦੇ ਵਿੱਚ ਜਾਣਕਾਰੀ ਪ੍ਰੋਪਰ ਦੇ। ਸੋ ਆਓ ਸ਼ੁਰੂ ਕਰੀਏ ਅੱਜ ਦੀ ਵੀਡੀਓ। ਵੀ NH 44 ਦੇ ਬਿਲਕੁਲ ਨਾਲ ਆ।
ਲੱਖ ਅਗਾਸਾ ਅਗਾਸ।
ਓੜ ਬਿਓੜ ਲੇਖਾ ਹੋਏ ਤਾਂ ਲੇਖੀਐ, ਲੇਖੇ ਹੋਏ ਵਿਣਾਸ। ਹੋਟਲ ਤੋਂ ਆਪਾਂ ਨਿਕਲੇ ਸੀਗੇ 9:30 ਵਜੇ, 10:30 ਹੋ ਗਏ, 1 ਘੰਟਾ ਆ ਗਏ ਆਪਾਂ ਚੱਲ ਕੇ। ਤੇ ਇਦਾਂ ਦਾ ਕੁਝ ਮੌਸਮ ਹੈ, ਜਿਹੜਾ ਤਾਪਮਾਨ ਹੈ ਉਹ ਬਾਹਰ ਥੋੜਾ ਜਿਹਾ ਹੁਣ ਗਰਮ ਹੋ ਗਿਆ, 27 ਡਿਗਰੀ ਟੈਂਪਰੇਚਰ। NH 44 ਤੇ ਚੱਲ ਰਹੇ ਹਾਂ, ਨੈਸ਼ਨਲ ਹਾਈਵੇ, ਸ਼੍ਰੀਨਗਰ ਕੰਨਿਆ ਕੁਮਾਰੀ ਹਾਈਵੇ। ਇੱਥੋਂ ਆਪਾਂ ਪਹੁੰਚਾਂਗੇ ਸਭ ਤੋਂ ਪਹਿਲਾਂ ਝਾਂਸੀ, ਝਾਂਸੀ ਤੋਂ ਆਪਾਂ ਜਾਣਾ ਗਵਾਲੀਅਰ। ਹਜੇ ਆਪਾਂ ਘੱਟੋ ਘੱਟ 1 ਘੰਟਾ ਹੋਰ ਚੱਲਾਂਗੇ, ਫਿਰ ਬ੍ਰੇਕ ਮਾਰਾਂਗੇ। ਮਾਲਥੌਨ ਆਉਣ ਵਾਲਾ, ਮਾਲਥੌਨ। ਸੜਕਾਂ ਦੇਖੋ ਕਿੰਨੀਆਂ ਸੋਹਣੀਆਂ ਨੇ, ਇੱਕਦਮ ਕਾਲੀਆਂ ਕਾਲੀਆਂ ਸੜਕਾਂ। NH 44 ਤੇ ਤੁਸੀਂ ਜਦੋਂ ਵੀ ਜਾਓਗੇ ਨਾ, ਮਜ਼ਾ ਆ ਜਾਂਦਾ ਗੱਡੀ ਚਲਾ ਕੇ। ਵਿੱਚ ਵਿੱਚ ਮਾੜੀ ਮਾੜੀ ਕੰਸਟਰਕਸ਼ਨ ਚੱਲਦੀ ਹੈ, ਪਰ ਇੰਨੀ ਕੁ ਤਾਂ ਮੁਰੰਮਤ ਹੁੰਦੀ ਹੈ, ਕਿਉਂਕਿ ਬਰਸਾਤਾਂ ਤੋਂ ਬਾਅਦ ਹੁੰਦਾ ਹੀ ਹੈ। ਦਸੰਬਰ ਤੱਕ ਪੂਰੀ ਐਨ ਨੀਟ ਐਂਡ ਕਲੀਨ ਬਣ ਜਾਏਗੀ ਸੜਕ ਇਹ। ਆਪਾਂ ਪਹੁੰਚ ਗਏ ਤਾਲਾਬੇਟ, ਇੱਕ ਯੂਪੀ ਦਾ ਪਾਰਟ ਹੈ, ਲਲਿਤਪੁਰ ਜ਼ਿਲ੍ਹਾ ਪੈਂਦਾ ਇਸ ਨੂੰ। ਲਓ ਜੀ, ਇੱਥੇ ਇਦਾਂ ਹੋ ਜਾਂਦਾ ਕਦੇ ਕਦੇ, ਟਰੱਕ ਰਾਹ 'ਚ ਹੀ ਖੜ ਜਾਂਦੇ ਨੇ। ਪਿੱਛੇ ਆਉਂਦਾ ਇੱਕ ਤਾਮਿਲਨਾਡੂ ਦਾ ਟਰੱਕ TN, ਉੱਠ ਖੜਿਆ ਤਾਂ ਕਲੀਨਰ ਉੱਠ ਖੜਿਆ, ਕੁਰਲੀ ਕਰ ਰਿਹਾ, ਚੈੱਕ ਕਰਤੀ ਕੁਰਲੀ। ਇਦਾਂ ਦਾ ਕੁਝ ਵੀ ਮਿਲਦਾ ਤੁਹਾਨੂੰ ਕਦੇ ਕਦੇ। ਹੋ ਰਿਹਾ ਕਰਕੇ ਚਲਾ ਗਿਆ ਅੰਦਰ, ਇੱਥੇ ਕੁਰਲੀ ਕਰ ਰਿਹਾ ਸੀਗਾ ਹੁਣੀ ਬੰਦਾ। ਇਹ ਆ ਤਾਮਿਲਨਾਡੂ ਦੇ ਟਰੱਕ, ਉੱਠ ਖੜਿਆ ਬੰਦਾ, ਉਹ ਦੇਖੋ ਸੁੱਤਾ ਪਿਆ ਸੀ।
ਲਓ ਜੀ, ਗੱਲ ਇਹ ਆ ਵੀ ਸਮਾਂ ਹੋ ਗਿਆ 12 ਵੱਜ ਗਏ। ਇੱਥੇ ਆਪਾਂ ਹੁਣ ਦੁੱਧ ਲੈ ਲਿਆ, ਹੁਣ ਆਪਾਂ ਕਰਾਂਗੇ ਕੁਛ ਨਾ ਕੁਛ। ਤਾਂ ਸਮਾਂ ਜੋ ਬਤੀਤ ਕਰ ਰਹੇ ਆ ਬਹੁਤ ਵਧੀਆ। ਆਪਾਂ ਟਾਈਮ ਕਹਿ ਰਿਹਾ ਵੀ ਤੁਸੀਂ ਰਾਤ ਨੂੰ 2:44, ਯਾਨੀ ਕਿ 3 ਵਜੇ ਪਹੁੰਚਾਂਗੇ। ਦੇਖਦੇ ਹਾਂ ਕਦੋਂ ਪਹੁੰਚਦੇ ਹਾਂ। ਆਪਾਂ ਸਾਗਰ ਤੋਂ 200 ਕਿਲੋਮੀਟਰ ਆ ਗਏ, ਝਾਂਸੀ ਪਹੁੰਚ ਗਏ ਹਾਂ। ਦੇਖੋ ਆਹ ਲਿਖੋ, ਸਾਗਰ 200 ਕਿਲੋਮੀਟਰ ਆ ਇੱਥੋਂ। ਔਰ ਇੱਥੋਂ ਅਨੁਸਾਰ ਆਪਾਂ ਰਾਈਟ ਲੈ ਲੈਣਾ ਝਾਂਸੀ ਨੂੰ, ਇੱਥੋਂ ਰਾਈਟ ਝਾਂਸੀ ਨੂੰ, ਬਾਹਰੋਂ ਬਾਹਰ ਨਿਕਲ ਜਾਣਾ, NH 44 ਨਹੀਂ ਬਾਹਰੋਂ ਬਾਹਰ ਲੈ ਜਾਣਾ। ਠੀਕ ਹੈ। ਕਈ ਵਾਰੀ ਜਾਮ ਵੀ ਲੱਗ ਜਾਂਦਾ, ਦੇਖੋ ਤੁਸੀਂ ਐਡਾ ਵੱਡਾ ਜਾਮ, 15 ਮਿੰਟ ਦਾ ਜਾਮ ਆ। ਦੇਖੋ ਧੁਰ ਤੱਕ ਜਾਮ ਹੀ ਜਾਮ। ਪਹਿਲਾਂ ਤਾਂ ਚੱਲ ਪਿਆ। ਸੋ ਤੁਸੀਂ ਘਬਰਾਉਣਾ ਨਹੀਂ, ਇਹ ਨਾਰਮਲ ਗੱਲ ਹੀ ਹੈ ਜਾਮ ਲੱਗਣਾ। ਚੱਲ ਪਿਆ ਜੀ, ਬਹੁਤ ਵੱਡਾ ਜਾਮ ਹੈ,
ਆ ਖੜ ਗਏ ਵਿਚਾਰੇ ਦੇ ਪਹਿਲਾਂ।
ਸਾਰਾ ਰੈੱਡ ਰੈੱਡ ਆ। ਦੇਖੋ ਚੱਲੀ ਜਾ ਰਿਹਾ ਪਰ ਖੜੇ ਨਹੀਂ ਗੇ, ਕੰਟੀਨਿਊਸਲੀ ਹੌਲੀ ਹੌਲੀ ਮੂਵ ਹੋ ਰਿਹਾ ਹਨਾ। ਪਰ ਟਰੱਕਾਂ ਵਾਲਿਆਂ ਨੂੰ ਬਹੁਤ ਔਖਾ ਹੋ ਜਾਂਦਾ ਵਿਚਾਰੇ, ਕਿਸੇ ਦਾ ਖਰਾਬ ਹੋ ਜਾਂਦਾ, ਕੋਈ ਗਰਮ ਹੋ ਗਿਆ, ਕੁਛ ਖੜ ਗਿਆ, ਇਦਾਂ ਦਾ ਕੁਛ ਹੁੰਦਾ ਹੀ ਰਹਿੰਦਾ। ਦੇਖੋ ਹੁਣ ਕਿਸੇ ਦਾ ਟਰੱਕ ਖੜ ਗਿਆ ਮੈਨੂੰ ਲੱਗਦਾ ਫੇਰ।
ਉਹ ਬੱਸ ਵੀ ਖੜ ਗਈ ਆ।
ਨਹੀਂ ਬੱਸ ਨਹੀਂ, ਬੱਸ ਤੋਂ ਮੂਹਰੇ ਟਰੱਕ ਆ ਸ਼ਾਇਦ। ਅੱਗੇ ਨਾ ਸੜਕ ਦਾ ਕੰਮ ਚੱਲਦਾ ਤਾਂ ਕਰਕੇ ਟ੍ਰੈਫਿਕ ਜਾਮ ਹੈ। ਤਕਰੀਬਨ 15 ਮਿੰਟ ਸਾਨੂੰ ਖੜਨਾ ਪਿਆ। ਹੁਣ ਸਾਡੀ ਟਰਨ ਆਈ ਆ। ਪੁਲਿਸ ਵੀ ਖੜੀ ਆ ਅੱਗੇ, ਪੁਲਿਸ ਕਰਾ ਰਹੀ ਆ ਕਲੀਅਰ ਅੱਗੇ। ਕੋਈ ਗੱਲ ਨਹੀਂ, ਕਦੇ ਕਦੇ ਹੋ ਜਾਂਦਾ ਏ। ਹੁਣ ਬਸ ਆਪਾਂ ਟ੍ਰੈਫਿਕ ਕਲੀਅਰ, ਯੈਲੋ ਹੋ ਗਈ ਲਾਈਟ ਇੱਧਰ ਵੀ ਆਪਣੀ ਜਿਹੜੀ ਲਾਈਨ ਹੈ। ਇਹ ਰਿਹਾ ਜੀ ਟ੍ਰੈਫਿਕ ਜਿਹੜਾ ਉੱਪਰ ਖੜਾ, ਵਿਚਾਰੇ ਇਹ ਕਦੋਂ ਜਾਣਗੇ। ਮਿੱਟੀ ਹੈ ਜਿਹੜੀ ਉਹ ਫਰੀ ਦੀ, ਦੇਖਿਓ ਇਦਾਂ ਜੀ ਫਿਰ ਟ੍ਰੈਫਿਕ।
This is Kabir.
ਹਾਂਜੀ, 1:45 ਹੋ ਗਏ ਦੁਪਹਿਰ ਦੇ। ਆਪਾਂ ਪਹੁੰਚਣ ਵਾਲੇ ਆ ਦਾਤੀਆ। ਝਾਂਸੀ ਕ੍ਰਾਸ ਕਰਕੇ ਦਾਤੀਆ, ਫਿਰ ਆਏਗਾ ਗਵਾਲੀਅਰ, ਫਿਰ ਅੱਗੇ ਗਵਾਲੀਅਰ ਤੋਂ ਬਾਅਦ ਛੋਟਾ ਜਿਹਾ ਸਟ੍ਰੈਚ ਰਾਜਸਥਾਨ ਦਾ ਵੀ ਆਉਣਾ। ਹਜੇ ਕੋਈ ਵਧੀਆ ਜਗ੍ਹਾ ਮਿਲੀ ਨਹੀਂ ਜਿੱਥੇ ਆਪਾਂ ਰੁਕ ਸਕੀਏ। ਇੱਦਾਂ ਦਾ ਕੁਛ ਹੈ ਹੁਣ ਤੱਕ ਦਾ ਸਮਾਚਾਰ। ਸੋ ਤੁਸੀਂ ਜਦੋਂ ਵੀ ਆਓ, ਪੇਸ਼ੈਂਸ ਬਹੁਤ ਜ਼ਰੂਰੀ ਹੈ। ਸਪੀਡ ਆ ਜਿਹੜੀ ਉਹ ਹਮੇਸ਼ਾ 90 ਰੱਖਣੀ ਆ, 90 ਤੋਂ ਉੱਪਰ ਨਹੀਂ ਤੁਸੀਂ ਲੈ ਕੇ ਜਾਣੀ, ਤਾਂ ਹੀ ਤੁਸੀਂ ਚਲਾਨ ਤੋਂ ਬਚ ਸਕਦੇ ਹੋ। ਨਹੀਂ ਜਗ੍ਹਾ ਜਗ੍ਹਾ ਇੱਥੇ ਕੈਮਰੇ ਲੱਗਿਆ, ਤੁਹਾਡੇ ਚਲਾਨ ਹੋਣ ਨੂੰ ਮਿੰਟ ਹੀ ਲੱਗਣਾ, ਜਿਹੜਾ ਤੁਹਾਡੀ ਆਰਸੀ ਨਾਲ ਅਟੈਚ ਹੋ ਜਾਣਾ।
ਮੌਸਮ ਦੇਖੋ ਅੱਜ, ਟੈਂਪਰੇਚਰ 31 ਡਿਗਰੀ, 31 ਡਿਗਰੀ ਟੈਂਪਰੇਚਰ ਹੈ। ਆਹ ਦੇਖੋ, ਆਹ ਵਾਲੇ ਕੈਮਰੇ ਆ, ਸਪੀਡ ਇੱਥੇ ਆਉਂਦੀ ਆ ਆਪਣੀ ਔਰ ਇੱਥੇ ਚਲਾਨ ਹੋ ਜਾਂਦਾ ਇਹ ਜਗ੍ਹਾ ਤੇ। ਇਹ ਕੈਮਰੇ ਆ, ਇੱਥੇ ਸਕੈਨ ਹੋ ਕੇ ਚਲਾਨ ਹੋ ਜਾਏਗਾ ਆਪਣਾ। ਇਹੀ ਹੈ ਪੁਲਿਸ ਵੀ। ਔਖਾ ਯਾਰ ਗਰਮੀ ਚ ਵਿਚਾਰ। ਆਪਾਂ ਡਾਬਰਾ ਤੋਂ ਪਹਿਲਾਂ ਰੁਕੇ ਆ, ਗੱਡੀ ਲਾਤੀ ਸਾਈਡ ਤੇ। ਇੱਥੇ ਕਿਸੇ ਦੀ ਸ਼ਾਪ ਸੀਗੀ ਭਈ ਇਦਾਂ ਹੀ, ਪਰ ਆਪਾਂ ਬਿਲਕੁਲ ਵੀ ਗੰਦ ਨਹੀਂ ਪਾਵਾਂਗੇ। ਇੱਥੇ ਆਪਾਂ ਆਪਦੀ ਕਾਫੀ ਬਣਾਉਣ ਲੱਗੇ ਆ। ਕਾਫੀ ਬਣਾ ਕੇ ਫਿਰ ਆਪਾਂ ਚੱਲ ਪੈਣਾ 15 ਕੁ ਮਿੰਟ ਰੁਕ ਕੇ। ਇਹ ਸਾਡੇ ਕੋਲ ਸਮਾਨ ਹੁੰਦਾ ਸਾਰਾ, ਗੈਸ ਸਿਲੰਡਰ, ਭਾਂਡੇ ਟੀਂਡੇ, ਔਰ ਇਹ ਹੈ ਸਾਡਾ ਖਾਣ ਪੀਣ ਦਾ ਸਮਾਨ, ਚਨੇ। ਲਓ ਪਾਪਾ ਜੀ ਖਾਓ ਚਨੇ ਤੇ ਭੁਜੀਆ। ਇਹ ਆ ਗਈ ਕਾਫੀ, ਇਹ ਆ ਗਈ ਸ਼ੂਗਰ। ਸ਼ੂਗਰ ਖਾਣੀ ਨਹੀਂ ਚਾਹੀਦੀ ਪਰ ਨਾਲ ਜ਼ਰੂਰੀ ਹੈ ਫਿਰ ਵੀ ਸਮਾਨ। ਇਹ ਵਾਈਪਸ ਹੋ ਗਏ। ਕੀੜੀਆਂ ਨੇ ਬਈ, ਜਲਦੀ ਕਰੋ ਕਿਰਾ।
ਲੀਕ ਸੀ ਵੀਰੇ ਵਿੱਚ ਕਾਫੀ ਲਿਆ।
ਹੈ ਕਾਫੀ ਬਣ ਕੇ ਹੋ ਗਈ ਤਿਆਰ। ਹਾਂਜੀ ਠੀਕ ਹੋ? NH 44 ਤੇ ਵੀ ਖਾਣ ਦਾ ਆਪਣਾ ਹੀ ਸਵਾਦ ਆ ਕਿ ਨਹੀਂ ਜੱਸੇ, ਹਨਾ? ਆਪਦਾ ਲਿਆਓ, ਪਰ ਇੱਥੇ ਆਪਾਂ ਬਿਲਕੁਲ ਸਫਾਈ ਕਰਕੇ ਜਾਣੀ ਆ। ਉਹਦਾ ਨਿਊਜ਼ਪੇਪਰ ਵੀ ਆਇਆ ਬੰਦੇ ਦਾ, ਦੇਖਿਓ ਅੱਜ ਬੰਦਾ ਛੁੱਟੀ ਤੇ ਆ, ਉਹਦਾ ਨਿਊਜ਼ਪੇਪਰ ਪਿਆ ਹੋ ਰਿਹਾ, ਅਖਬਾਰ ਉਹਦਾ। ਜੋ ਪਹਿਲਾਂ ਜਿਵੇਂ ਉਹ ਪਲੇਟਾਂ ਪਈਆਂ ਉਹ ਨਹੀਂ ਆਪਾਂ ਚੱਕਣੀਆਂ, ਜੋ ਆਪਾਂ ਸਿੱਟਾਂਗੇ ਉਹ ਸਾਰਾ ਕੁਝ ਚੱਕ ਕੇ ਜਾਣਾ, ਇੱਥੇ ਇੱਕ ਵੀ ਚੀਜ਼ ਨਾ ਪਈ ਹੋਵੇ। ਇਹ ਪਹਿਲਾਂ ਦਾ ਹੀ ਪਿਆ ਵੀ ਅਸੀਂ ਨਹੀਂ ਕੀਤਾ ਇਹ, ਪਰ ਅਸੀਂ ਬਿਲਕੁਲ ਨਹੀਂ ਕਰਾਂਗੇ। ਸਾਰਾ ਆਪਾਂ ਸਫਾਈ ਕਰਤੀ, ਇੱਕ ਵੀ ਚੀਜ਼ ਆਪਾਂ ਨਹੀਂ ਸਿੱਟੀ। ਸੋ ਹੁਣ ਆਪਾਂ ਨੈਕਸਟ ਚੱਲਦੇ ਹਾਂ, ਚਲਿਏ ਜੀ। ਸਮਾਂ 3:19 ਔਰ ਆਪਾਂ ਗਵਾਲੀਅਰ ਬਾਹਰੋਂ ਬਾਹਰ ਕ੍ਰਾਸ ਕਰ ਰਹੇ ਹਾਂ। ਹੁਣ ਆਏਗਾ ਧੌਲਪੁਰ, ਜੋ ਕਿ ਰਾਜਸਥਾਨ ਦਾ ਪਾਰਟ ਹੈ। ਧੌਲਪੁਰ ਕ੍ਰਾਸ ਕਰਕੇ ਫਿਰ ਆਗਰਾ ਆਉਣਾ। ਸਭ ਤੋਂ ਪਹਿਲਾਂ ਆਏਗਾ ਮੁਰੀਨਾ, ਮੁਰੀਨਾ ਤੋਂ ਬਾਅਦ ਧੌਲਪੁਰ, ਧੌਲਪੁਰ ਤੋਂ ਬਾਅਦ ਫਿਰ ਅੱਗੇ ਚੱਲਾਂਗੇ ਆਪਾਂ। ਸੋ ਇਹ ਹੈ NH 44।
जिसके लिए मैं था मुझको फिर ना पलट।
ਹਾਂਜੀ, ਇਸ ਸਮੇਂ 3:45 ਹੋ ਗਏ ਨੇ ਤੇ ਇੱਥੋਂ ਆਗਰਾ ਰਹਿ ਗਿਆ 81 ਕਿਲੋਮੀਟਰ। ਇਸ ਰੋਡ ਤੇ ਜਿਹੜੇ 81 ਕਿਲੋਮੀਟਰ ਨੇ ਇਹ ਪੂਰੇ ਟ੍ਰੈਫਿਕ ਨਾਲ ਭਰੇ ਹੋਏ ਨੇ, ਕਿਉਂਕਿ NH 44 ਦੇ ਆਲੇ ਦੁਆਲੇ ਤੇ ਵਸੋਂ ਹੋ ਗਈ ਬਹੁਤ ਜ਼ਿਆਦਾ, ਕਿਉਂਕਿ ਬਹੁਤ ਪੁਰਾਣਾ ਹਾਈਵੇ ਹੈ ਤੇ ਇਸ ਕਰਕੇ ਆਲੇ ਦੁਆਲੇ ਲੋਕਾਂ ਨੇ ਘਰ ਪਾ ਲਏ, ਦੁਕਾਨਾਂ ਪਾ ਲਈਆਂ, ਜਿਸ ਕਰਕੇ ਇਸ ਰੋਡ ਤੇ ਟ੍ਰੈਫਿਕ ਬਹੁਤ ਰਹਿੰਦਾ। ਰਾਜਸਥਾਨ ਵਾਲਾ ਪਾਰਟ ਸਪੈਸ਼ਲੀ ਧੌਲਪੁਰ ਆਊਂਗਾ, ਤੁਹਾਨੂੰ ਟ੍ਰੈਫਿਕ ਦਿਖਾਉਣਾ ਉੱਥੇ। ਸੋ ਹਮੇਸ਼ਾ ਇਹ ਐਕਸੀਡੈਂਟ ਪ੍ਰੋਨ ਏਰੀਆ, ਹਮੇਸ਼ਾ ਬਹੁਤ ਧਿਆਨ ਨਾਲ ਚੱਲਿਓ ਇਸ ਰੋਡ ਤੇ।
ਆਪਾਂ ਜਿਵੇਂ ਤੁਹਾਨੂੰ ਦੱਸਿਆ ਸੀਗਾ, ਉਹ ਸਟ੍ਰੈਚ ਕਵਰ ਕਰ ਰਹੇ ਸੀਗੇ 82 ਕਿਲੋਮੀਟਰ ਵਾਲਾ, ਤੇ ਧੌਲਪੁਰ ਤੋਂ ਪਹਿਲਾਂ ਹੀ ਆਪਾਂ ਫਿਰ ਰੁਕ ਗਏ ਜਿੱਥੇ ਕੱਲ ਆਪਾਂ ਸਟਾਪ ਕੀਤਾ ਸੀਗਾ, ਕਿਊਬ ਸਟਾਪ ਫੂਡ ਪਲਾਜ਼ਾ, ਜਿੱਥੇ ਸਿਓਨੀ 'ਚ ਕੱਲ ਰੁਕੇ ਸੀ ਨਾ ਆਪਾਂ, ਕਿਊਬ ਫੂਡ ਪਲਾਜ਼ਾ, ਉਹਨਾਂ ਦੀ ਇਹ ਬ੍ਰਾਂਚ ਹੈ। ਕਾਰ ਆਪਾਂ ਇੱਥੇ ਪਾਰਕ ਕਰਤੀ। ਇੱਥੇ ਵਾਸ਼ਰੂਮਸ ਵੀ ਹੈਗੇ ਨੀਟ ਐਂਡ ਕਲੀਨ, ਤੁਸੀਂ ਵਾਸ਼ਰੂਮ ਯੂਜ਼ ਕਰ ਸਕਦੇ ਹੋ। ਲਾਈਟ ਹੀ ਖਾਵਾਂਗੇ ਕਿਉਂਕਿ ਸਾਰੀ ਰਾਤ ਦੀ ਡਰਾਈਵ ਹੈ, ਬਣੇ ਰਹੋ। ਇੱਥੇ ਆਪਾਂ ਆਰਡਰ ਕੀਤਾ ਗ੍ਰਿਲਡ ਸੈਂਡਵਿਚ ਤੇ ਨਾਲ ਲੱਸੀ ਔਰ ਕਾਫੀ। ਬਹੁਤ ਹੀ ਨੀਟ ਐਂਡ ਕਲੀਨ ਹੈ। ਸਭ ਤੋਂ ਜ਼ਰੂਰੀ ਤਾਂ ਵਾਸ਼ਰੂਮ ਹੁੰਦਾ ਜਦੋਂ ਵੀ ਆਪਾਂ ਕਿਤੇ ਜਾਂਦੇ ਹਾਂ। ਮੈਂ ਤੁਹਾਨੂੰ ਇੱਕ ਵਾਰ ਬਾਹਰ ਵੀ ਦਿਖਾ ਦਿੰਨਾ ਵੀ ਇੱਧਰ ਬੱਚਿਆਂ ਲਈ ਖੇਡਣ ਲਈ ਵੀ ਲਾਨ ਹੈ। ਅਗਰ ਤੁਹਾਡੇ ਨਾਲ ਕਿਡਸ ਨਾਲ ਤੁਸੀਂ ਟਰੈਵਲ ਕਰ ਰਹੇ ਹੋ, ਲਓ ਬੱਚੇ ਇੱਥੇ ਖੁਸ਼ ਹੋ ਜਾਣਗੇ ਤੁਹਾਡੇ। ਹੁਣ ਤੁਹਾਨੂੰ ਦਿਖਾ ਦਾਂਗੇ ਜਦੋਂ ਸੈਂਡਵਿਚ ਔਰ ਕਾਫੀ। ਮੇਰੇ ਖਿਆਲ ਆ ਗਿਆ, ਲੱਸੀ ਆਈ ਆ ਸ਼ਾਇਦ। ਹਾਂ, ਲੱਸੀ ਔਰ
ਸੈਂਡਵਿਚ ਲਾ ਰਹਾ ਹੂੰ।
ਇਹ ਹੈ ਜੀ ਸੈਂਡਵਿਚ, ਇਹਦੇ ਅੰਦਰ ਇਹ ਹੈ ਜੀ ਸੈਂਡਵਿਚ, ਇਹਦੇ ਅੰਦਰ ਸਟਫਿੰਗ ਤੁਸੀਂ ਦੇਖ ਸਕਦੇ ਹੋ, ਨਾਲ ਚਾਹ ਔਰ ਲੱਸੀ। ਇੱਕ ਆਪਾਂ ਲਈ sweet lassi, veg grill sandwich, tea, coffee, mineral water ਔਰ ਇੱਥੇ ਆਪਾਂ ਪੇ ਕਰਨੇ ਆ 666 ਰੁਪਏ। ਇਹ ਆਪਾਂ ਪਾਣੀ ਦੀਆਂ ਬੋਟਲਸ ਲਈਆਂ। ਲਓ ਜੀ, ਟਾਈਮ ਹੋ ਗਿਆ 4:21। ਔਰੇ ਪਾਪਾ ਜੀ ਹੁਣੀ, ਹੁਣ ਆਪਾਂ ਚੱਲੀਏ। ਗੱਡੀ ਦੇ ਸ਼ੀਸ਼ੇ ਖੁਦ ਸਾਫ਼ ਕੀਤੇ, ਸ਼ੀਸ਼ੇ ਸਾਰੇ ਸਾਫ਼ ਇੱਕਦਮ ਨੀਟ ਐਂਡ ਕਲੀਨ। ਆਹ ਦੇਖੋ, ਇਹ ਕੱਪੜਾ ਹੈ ਕਿ ਗਿੱਲਾ ਸੁੱਕਾ। ਸ਼ੀਸ਼ੇ ਸਾਫ਼ ਨੇ ਨਾ, ਤਾਂ ਸਾਰਾ ਕੁਝ ਸਾਫ਼ ਹੈ। ਸੋ ਪੂਰਾ NH 44। ਸੋ ਚਲੋ ਚੱਲੀਏ। ਸ਼ੀਸ਼ਾ ਸਾਫ਼ ਕਰੇ ਦਾ ਇਹ ਫਾਇਦਾ ਹੁੰਦਾ, ਦੇਖੋ ਸਾਈਡ ਵਾਲੇ ਸ਼ੀਸ਼ੇ ਵੀ ਨੀਟ ਐਂਡ ਕਲੀਨ ਹੋ ਗਏ। ਸੋ ਆਪ ਕਰ ਲੈਣੇ ਚਾਹੀਦੇ ਆ ਜੀ। ਸਮਾਂ ਹੋ ਗਿਆ 4:30 ਔਰ ਡਿਸਟੈਂਸ 629 ਕਿਲੋਮੀਟਰ। ਇਦਾਂ ਦਾ ਕੁਛ ਹੈ NH 44। ਇੱਥੋਂ ਟ੍ਰੈਫਿਕ ਹੀ ਟ੍ਰੈਫਿਕ ਆਪਾਂ ਨੂੰ। ਆਓ ਜੀ ਚੱਲੀਏ। ਇਹ ਆ ਮੋਰੀਨਾ, ਦੇਖੋ ਇੱਥੇ ਐਦਾਂ ਜਾਮ ਲੱਗ ਜਾਂਦੇ ਨੇ, ਸੋ ਤੁਸੀਂ ਪ੍ਰਪੇਅਰ ਰਹਿਣਾ। ਤਾਂ ਹੀ ਅਸੀਂ ਲਖਨਊ ਆਗਰਾ ਐਕਸਪ੍ਰੈਸ ਵੇ, ਬੁੰਦੇਲਖੰਡ ਐਕਸਪ੍ਰੈਸ ਵੇ ਲੈ ਕੇ ਗਏ ਸੀ ਜਦੋਂ ਆਪਾਂ ਜਾਂਦੇ ਹੋਏ ਗਏ ਸੀ। ਤੁਸੀਂ ਉਹ ਵੀ ਵੀਡੀਓ ਜ਼ਰੂਰ ਚੈੱਕ ਕਰਿਓ। ਦੇਖੋ ਮਰੀਨਾ ਬਿਲਕੁਲ ਸ਼ਹਿਰ ਦੇ ਵਿੱਚ ਆਲੇ ਦੁਆਲੇ ਵਸੋਂ ਹੋ ਗਈ। NH 44 ਪਹਿਲਾਂ ਦਾ ਬਣਿਆ ਹੋਇਆ। ਐਦਾਂ ਦਾ ਟ੍ਰੈਫਿਕ ਹੈ ਤੇ ਰਹਿਣਾ ਹੀ ਆ। ਦੇਖ ਲਓ ਤੁਸੀਂ, ਮਤਲਬ ਸਾਨੂੰ 66 ਕਿਲੋਮੀਟਰ ਜਾਣਾ ਸੀ, ਆਊਟਰ ਰਿੰਗ ਰੋਡ ਲੈਣੀ ਆਗਰਾ ਵਾਲੀ। ਮਤਲਬ ਇਹਦੇ ਵਿੱਚ ਆਪਾਂ ਨੂੰ ਨੀਅਰ ਅਬਾਊਟ 2 ਘੰਟੇ, 2 ਘੰਟੇ ਜ਼ਿਆਦਾ ਕਹਤਾ, 1.5 ਘੰਟਾ ਤਾਂ ਮੇਰੇ ਖਿਆਲ ਲੱਗੇਗਾ ਹੀ ਲੱਗੇਗਾ। ਹਾਂਜੀ ਵਾਹਿਗੁਰੂ ਜੀ, ਆਪਾਂ ਪਹੁੰਚ ਗਏ ਧੌਲਪੁਰ। ਇਹ ਰਾਜਸਥਾਨ ਦਾ ਪਾਰਟ ਹੈ, ਇਹ ਵੀ ਆਲੇ ਦੁਆਲੇ ਸ਼ਹਿਰ ਹੀ ਸ਼ਹਿਰ ਹੈ। ਟ੍ਰੈਫਿਕ ਘੱਟ ਮਿਲਿਆ ਧੌਲਪੁਰ, ਪਰ ਸੀ ਚੱਲੀ ਜਾ ਰਿਹਾ ਸੀਗਾ। ਇਹ ਆ ਧੌਲਪੁਰ ਜੋ ਕਿ ਰਾਜਸਥਾਨ ਦਾ ਸਟ੍ਰੈਚ ਆਉਂਦਾ ਵਿੱਚ।
ਇਹ ਦੇਖੋ ਫਿਰ 14 ਮਿੰਟ ਦਾ ਜਾਮ ਹੈ, ਇਸੇ ਕਰਕੇ ਆਪਾਂ ਉਧਰ ਦੀ ਆਏ ਸੀਗੇ। ਚਲੋ ਕੋਈ ਨਹੀਂ, ਇਹ ਵੀ ਐਕਸਪੀਰੀਅੰਸ ਕਰਨਾ ਜ਼ਰੂਰੀ ਹੈ ਵੀ ਇੱਥੇ ਦਾ ਜਾਮ ਮਿਲਦਾ ਹੀ ਮਿਲਦਾ। ਹਾਂਜੀ, ਚਲੋ ਅਸੀਂ ਸਲਿੱਪ ਰੋਡ ਕੱਢ ਕੇ ਆ ਗਏ, ਖੜ ਗਏ ਆ ਕੇ ਜਾਮ 'ਚ। ਜਾਮ ਤਾਂ ਹੈ ਅੱਗੇ, ਪਰ ਦੇਖੋ ਹੁਣ ਅੱਗੇ ਕਿਵੇਂ ਨਿਕਲ ਸਕਦੇ, ਇੱਥੇ ਫਸ ਗਏ ਅਸੀਂ। ਲਓ ਦੇਖੋ ਜਾਮ, ਐਡਾ ਲੰਬਾ ਜਾਮ ਹੈ।
ਕਈ ਮੀਲ ਹੋ ਗਏ ਤਾਂ ਲੱਗੀ।
ਬੱਲੇ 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 ਬੱਲੇ, ਜਾਮ ਤਾਂ ਜਾਮ। ਉੱਥੇ ਚੌਂਕ ਦੇ ਵਿੱਚ ਲਾਈਟਾਂ ਚਾਹੀਦੀਆਂ ਨੇ ਅਸਲ 'ਚ, ਹੋਰ ਨਹੀਂ ਗੱਲ ਕੋਈ। ਸੋਚ ਸਮਝ ਕੇ ਤੁਸੀਂ ਹੁਣ ਰੂਟ ਚੂਜ਼ ਕਰਨਾ ਵੀ ਤੁਸੀਂ NH 44 ਤੋਂ ਜਾਣਾ ਵਾ ਝਾਂਸੀ ਤੱਕ, ਜਾਂ ਤੁਸੀਂ ਆਗਰਾ ਲਖਨਊ ਐਕਸਪ੍ਰੈਸਵੇ, ਬੁੰਦੇਲਖੰਡ ਐਕਸਪ੍ਰੈਸਵੇ ਲੈ ਕੇ ਜਾਣਾ।
ਅਹੰਕਾਰੀਆਂ ਨਿੰਦਕਾਂ ਪਿੱਠ ਤੇ ਨਾਮਦੇਉ ਮੁਖ ਲਾਇਆ। ਮਹਲਾ ਪਹਿਲਾ। ਦੁਖ ਦਾਰੂ ਸੋਗ ਰੋਗ ਭਇਆ ਜਾਂ ਸੁਖ ਤਾਵ ਨਾ ਹੋਈ। ਬਲਿਹਾਰੀ ਕੁਦਰਤ ਵਸਿਆ ਤੇਰਾ ਅੰਤ ਨ ਜਾਈ।
ਇੱਕ ਵਾਰ ਫੇਰ ਆਪਾਂ ਆਗਰਾ ਕੋਲ ਰੁਕੇ ਹਾਂ ਔਰ ਇੱਥੇ ਆਪਾਂ ਡੀਜ਼ਲ ਪਵਾ ਰਹੇ ਹਾਂ, ਪਰ ਜਿਹੜਾ ਆਪਾਂ ਨਾਗਪੁਰ ਦੇ ਵਿੱਚ ਆਪਾਂ ਡੀਜ਼ਲ ਪਵਾਇਆ ਸੀਗਾ, ਉੱਥੇ ਸ਼ੀਸ਼ਾ ਸਾਫ਼ ਕੀਤਾ ਸੀ ਜੀਓ ਦੇ ਪੰਪ ਤੇ, ਪਰ ਇੱਥੇ ਕਹਿੰਦੇ ਸ਼ੀਸ਼ਾ ਸਾਫ਼ ਕਰਨ ਵਾਲਾ ਕੋਈ ਹੈ ਹੀ ਨਹੀਂ ਹੈ। ਕੋਈ ਨਹੀਂ ਹੈ ਇਧਰ ਸ਼ੀਸ਼ਾ ਸਾਫ਼ ਕਰਨ ਵਾਲਾ, ਇੱਥੇ ਕੋਈ ਸ਼ੀਸ਼ਾ ਸਾਫ਼ ਨਹੀਂ ਕਰਦਾ, ਸੋ ਆਪ ਹੀ ਕਰਨਾ ਪੈਣਾ। ਆਪਾਂ ਆਪ ਕਰ ਲਾਂਗੇ, ਕਿਹੜੀ ਗੱਲ ਹੈ। ਇੱਥੇ ਆਪਾਂ 3000 ਦਾ ਡੀਜ਼ਲ ਪਵਾਇਆ, ਉਹ ਕਹਿੰਦੇ ਸ਼ੀਸ਼ਾ ਸਾਫ਼ ਕਰਨ ਨੂੰ ਹੈ ਨਹੀਂ, ਆਪਣੇ ਆਪ ਹੀ ਕਰਾਓ ਕਹਿੰਦੇ। ਮੈਂ ਆਪਣੇ ਆਪ ਕਰ ਲਓ ਜੇ ਕਰਨੇ। ਦੇਖ ਲਓ ਕਿੰਨਾ ਫਰਕ ਹੈ ਨਾ। ਅਗਰ ਆਪਾਂ ਹੁਣ ਸਿੱਧਾ ਜਾਂਦੇ ਆ ਇਹਦੇ ਵਿੱਚ ਆਗਰਾ ਸ਼ਹਿਰ ਦੇ ਵਿੱਚ, ਤਾਂ ਟ੍ਰੈਫਿਕ ਦਾ ਬਹੁਤ ਜ਼ਿਆਦਾ ਸਾਹਮਣਾ ਕਰਨਾ ਪੈਣਾ। ਔਰ ਆਪਾਂ ਅਗਰ ਬਾਈਪਾਸ ਲੈ ਕੇ ਜਾਂਦੇ ਆ, ਰਿੰਗ ਰੋਡ ਆ ਜਿਹੜੀ ਆਊਟਰ ਰਿੰਗ ਰੋਡ, ਪਲਵਲ ਨੂੰ ਜਾਵਾਂਗੇ ਆਪਾਂ। ਤੁਸੀਂ ਇੱਥੋਂ ਯਮੁਨਾ ਐਕਸਪ੍ਰੈਸ ਵੇ ਤੇ ਨਹੀਂ ਜਾਣਾ, ਕਿਉਂਕਿ ਅਗਰ ਤੁਸੀਂ ਉਸ ਤੇ ਜਾਓਗੇ ਤਾਂ ਤੁਹਾਨੂੰ ਬਹੁਤ ਜ਼ਿਆਦਾ ਸਮਾਂ ਬਰਬਾਦ ਸ਼ਹਿਰ 'ਚ ਹੀ ਹੋਣਾ। ਬਾਹਰੋਂ ਬਾਹਰ ਨਿਕਲ ਜਾਓ, ਇੱਥੋਂ ਪਹੁੰਚੋ ਪਲਵਲ, ਪਲਵਲ ਤੋਂ ਅੱਗੇ ਤੁਹਾਨੂੰ ਈਸਟਰਨ ਪੈਰੀਫਰਲ ਵੇ ਮਿਲ ਜਾਣਾ, ਉਹ ਸਿੱਧਾ ਤੁਹਾਨੂੰ ਮੁਰਥਲ ਲੈ ਜਾਣਾ, ਬਸ ਸ਼ਾਰਟਕਟ। ਇੱਥੋਂ ਆਊਗਾ ਮਥੁਰਾ, ਬਰਿੰਦਾਵਨ, then Palwal, Palwal ਤੋਂ ਈਸਟਰਨ ਪੈਰੀਫਰਲ ਵੇ, ਉਸ ਤੋਂ ਬਾਅਦ ਸਿੱਧਾ ਤੁਸੀਂ ਜਾ ਸਕਦੇ ਹੋ ਖਨੌਰੀ ਵਾਲਾ ਬਾਈਪਾਸ ਵੀ ਲੈ ਸਕਦੇ ਹੋ ਤੁਸੀਂ, ਆਪਣਾ ਦਿੱਲੀ ਰੋਡ ਪਾਣੀਪਤ ਵਾਲਾ ਵੀ ਬਾਈਪਾਸ ਲੈ ਸਕਦੇ ਹੋ। ਇਹ ਆ ਜੀ ਗੱਲਬਾਤ। ਜਾਣਕਾਰੀ 'ਚ ਵਾਧਾ ਕਰ ਦਈਏ, ਮੇਥੋਂ ਬੋਲਿਆ ਗਿਆ ਸੀਗਾ ਈਸਟਰਨ, ਹਨਾ, ਇਹ ਹੈਗਾ ਵਾ ਵੈਸਟਰਨ, ਇੱਥੋਂ 144 ਕਿਲੋਮੀਟਰ ਹੈ। ਸਿੱਧਾ ਆਪਾਂ ਉਸ ਹਾਈਵੇ ਤੇ ਪਹੁੰਚ ਜਾਣਾ ਔਰ ਉਹ ਤੇ ਤਕਰੀਬਨ ਆਪਾਂ ਨੂੰ 100 ਕਿਲੋਮੀਟਰ ਜਾਣਾ ਪੈਣਾ ਅਗਰ ਆਪਾਂ ਪਾਣੀਪਤ ਵਾਲਾ ਹਾਈਵੇ ਲੈਣਾ। ਉਸ ਤੋਂ 20 ਕਿਲੋਮੀਟਰ ਘੱਟ ਲਾ ਲਓ ਫਿਰ ਤੁਸੀਂ ਅਗਰ ਜਾਣਾ ਵਾ ਖਨੌਰੀ ਵਾਲਾ ਪਾਸ, ਜਿਹੜਾ ਨਵਾਂ ਬਣਿਆ ਜੰਮੂ ਕਟੜਾ ਹਾਈਵੇ।
ਆਪਣਾ ਜਾਨ ਕਰੋ ਪ੍ਰਤਪਾਰਾ। ਹਮਰੇ ਦੁਸ਼ਟ ਸਭੈ ਤੁਮ ਕਾ ਆਧਾਰੋ। ਵਾਜੇ ਪੰਚ ਸ਼ਬਦ ਤਿਤ ਘਰ ਸੁ।
ਲਓ ਜੀ, ਆਪਾਂ ਪਹੁੰਚ ਗਏ ਮਥੁਰਾ। ਸਮਾਂ ਹੋ ਗਿਆ ਰਾਤ ਦੇ 7:30 ਵਜੇ। ਹੁਣ ਆਪਾਂ ਜਾਣਾ ਇੱਥੋਂ ਵੈਸਟਰਨ ਪੈਰੀਫਰਲ ਵੇ ਤੇ। ਪਹਿਲਾਂ ਪਲਵਲ ਆਊਗਾ। ਪਰ ਹੁਣ ਕੀ ਹੋਇਆ, ਅੱਗੇ ਅੱਧੇ ਘੰਟੇ ਦਾ ਜਾਮ ਦਿਖਾ ਰਿਹਾ ਸੀਗਾ। ਸੋ ਫਿਰ ਸੈਕਿੰਡ ਆਪਸ਼ਨ ਆਪਣੇ ਕੋਲ ਯਮੁਨਾ ਐਕਸਪ੍ਰੈਸਵੇ ਦੀ ਸੀਗੀ। ਹੁਣ ਮਥੁਰਾ ਕੋਲ ਜਾ ਕੇ ਆਪਾਂ ਫਿਰ ਯਮੁਨਾ ਐਕਸਪ੍ਰੈਸਵੇ ਲੈ ਰਹੇ ਹਾਂ। ਜਿਹੜਾ ਆਪਾਂ ਸੋਚਿਆ ਸੀਗਾ ਬਈ ਵੈਸਟਰਨ ਪੈਰੀਫਰਲ ਵੇ ਲਵਾਂਗੇ, ਉਹ ਕੈਂਸਲ ਹੋ ਗਿਆ ਪ੍ਰੋਗਰਾਮ। ਹੁਣ ਆਪਾਂ ਦਿੱਲੀ ਸ਼ਹਿਰ ਦੇ ਵਿੱਚ, ਨੋਇਡਾ ਵਿੱਚ ਦੀ ਹੋ ਕੇ ਦਿੱਲੀ ਨੂੰ ਕ੍ਰਾਸ ਕਰਾਂਗੇ।
ਅਗਨ ਤਪ ਤਾਉ, ਭਾਂਡਾ ਭਾਉ ਅੰਮ੍ਰਿਤ ਤਿਤ।
ਆਪਾਂ ਯਮੁਨਾ ਐਕਸਪ੍ਰੈਸਵੇ ਤੇ ਪਹੁੰਚ ਗਏ। ਆਪਣੀ ਨਾ ਗੱਡੀ ਚੋਂ ਆਵਾਜ਼ ਆਉਂਦੀ ਆ ਕੜ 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 ਦੀ ਥੱਲਿਓਂ, ਜਿਵੇਂ ਸ਼ੌਕਰ ਚੋਂ ਕੋਈ ਪ੍ਰੋਬਲਮ ਹੋਵੇ। ਫਿਰ ਆਪਾਂ ਜੇਵਰ ਟੋਲ ਤੇ ਆ, ਇਹ ਜੇਵਰ ਟੋਲ ਆ, ਇਹ ਜੇਵਰ ਟੋਲ ਪਲਾਜ਼ਾ ਹੈ ਨਾ। ਫਿਰ ਆਪਾਂ ਇੱਥੇ ਕਾਲ ਕੀਤੀ ਇਹਨਾਂ ਨੇ ਹੈਲਪਲਾਈਨ ਨੰਬਰ। ਫਿਰ ਉਹਨਾਂ ਨੇ ਇੱਕ ਬੰਦਾ ਹੁਣ ਭੇਜਣਾ ਵਾ, 15 ਮਿੰਟ ਤੱਕ ਆਏਗਾ ਬੰਦਾ, ਦੇਖਦੇ ਆ। ਟਾਈਮ ਹੋ ਗਿਆ 9:30 ਰਾਤ ਦੇ, ਤੇ ਉਹ ਬੰਦਾ ਆਏਗਾ। ਫਿਰ ਉਹ ਜਦੋਂ ਬੰਦਾ ਆਏਗਾ ਤਾਂ ਆ ਕੇ ਦੱਸੇਗਾ ਵੀ ਕੀ ਪ੍ਰੋਬਲਮ ਆ, ਔਰ ਉਹਦੇ ਆਉਣ ਦੇ ਚਾਰਜਸ 450 ਰੁਪਈਆ ਵਾ। ਸੋ ਦੇਖਦੇ ਆ ਹੁਣ ਕੀ ਬਣਦਾ ਜੀ। ਇਹ ਸਮੱਸਿਆ ਆ ਗਈ ਰਸਤੇ 'ਚ। ਹੁਣ ਚੱਲਦੀ ਆ ਰਹੀ ਹੈ ਗੱਡੀ, ਪਰ ਕੜਕੜ ਕਰਦੀ ਆ ਉਹ, ਮਤਲਬ ਜਦੋਂ ਮਾੜਾ ਜਿਹਾ ਵੀ ਜੰਪ ਆ ਜਾਵੇ। ਸ਼ੌਕਰ ਵੀ ਦੇਖ ਲਏ ਸਾਰੇ, ਉਹ ਵੀ ਠੀਕ ਹੈ, ਪਰ ਕੁਛ ਨਾ ਕੁਛ ਹੋ ਰਿਹਾ। ਯਮੁਨਾ ਐਕਸਪ੍ਰੈਸਵੇ ਦੀ ਸਰਵਿਸ ਬਹੁਤ ਵਧੀਆ। ਵੀਰਾ ਆਇਆ ਜਦੀ ਉਹ ਸਵਿਫਟ ਕਾਰ ਦੇ ਵਿੱਚ। ਵੀਰੇ, ਦੱਸਿਓ ਕੀ ਪ੍ਰੋਬਲਮ ਨਿਕਲ ਕੇ ਸਾਹਮਣੇ ਆਈ?
सर, हमने इसको पूरा चेक करा है, इसका शॉकर में प्रॉब्लम है। शॉकर में आवाज़ आवाज़ कर रहा है, जैसे गड्ढे में जा रही है ना गाड़ी।
गाड़ी आराम से पहुंच जाएगी घर तक?
हाँ, आराम से पहुंच जाएगी, कोई दिक्कत नहीं है, बस साउंड करेगी।
ਸਾਊਂਡ ਕਰੇਗੀ।
साउंड करेगी, पहुंच जाएगी, कोई दिक्कत नहीं है।
ਚਲੋ ਠੀਕ ਹੈ, ਭਗਵਾਨ ਕਾ ਸ਼ੁਕਰ ਹੈ। ਵੀਰਾ ਕਹਿੰਦਾ ਜੀ ਵੀ ਸ਼ੌਕਰ ਤੁਹਾਡਾ ਚੇਂਜ ਹੋਊਗਾ, ਸ਼ੌਕਰ ਦੀ ਆਵਾਜ਼ ਆ ਇਹ, ਵੀ ਸਾਨੂੰ ਸਾਰਾ ਕੁਝ ਬਾਕੀ ਠੀਕ ਹੈ, ਚਮਟੇ ਵਮਟੇ ਸਭ ਕੁਝ ਸਹੀ ਹੈ, ਐਕਸਲ ਸਹੀ ਹੈ, ਵੀ ਤੁਸੀਂ ਪਰਮਾਤਮਾ ਦਾ ਨਾਮ ਲਓ ਤੇ ਘਰੇ ਜਾਓ। ਠੀਕ ਹੈ, thank you ਵੀਰੇ। ਆਪਾਂ ਚੱਲ ਪਏ ਆ ਵਾਹਿਗੁਰੂ ਜੀ ਦਾ ਨਾਮ ਲੈ ਕੇ, ਔਰ ਇੱਥੋਂ ਜਿਹੜਾ ਗੁਲਸ਼ਨ ਢਾਬਾ ਉਹ 122 ਆ ਜਿੱਥੇ ਆਪਾਂ ਰੁਕਾਂਗੇ, ਹਨਾ, ਤੇ ਉੱਥੋਂ 280 ਕਿਲੋਮੀਟਰ ਆਪਣਾ ਘਰ ਆ। ਕਈ ਵਾਰ ਇਦਾਂ ਹੋ ਜਾਂਦਾ, ਕੋਈ ਚੱਕਰ ਨਹੀਂ। ਮੈਂ ਵੀ ਘਬਰਾ ਗਿਆ ਸੀਗਾ, ਤਾਂ ਹੀ ਵੀਡੀਓ ਨਹੀਂ ਬਣਾਈ ਪਿਛਲੇ ਘੱਟੋ ਘੱਟ 100 ਕਿਲੋਮੀਟਰ ਤੋਂ। ਸੋ ਹੁਣ ਵੀਰੇ ਨੇ ਹੌਸਲਾ ਦਿੱਤਾ ਵੀ ਸ਼ੌਕਰ ਦੀ ਦਿੱਕਤ ਹੀ ਹੈ, ਪਰਮਾਤਮਾ ਕਰੇ ਉਹੀ ਦਿੱਕਤ ਹੋਵੇ, ਹੋਰ ਕੋਈ ਹੋਵੇ ਵੀ ਨਾ। ਤੇ ਬਸ ਇਹੀ ਸੀਗਾ ਬਈ ਹੋ ਜਾਂਦੀਆਂ ਨੇ ਜ਼ਿੰਦਗੀ 'ਚ ਵੱਡੀਆਂ ਵੱਡੀਆਂ ਗੱਲਾਂ, ਔਰ ਸਭ ਤੋਂ ਵੱਡੀ ਗੱਲ ਜਦੋਂ ਸਿਆਣੇ ਨਾਲ ਹੋਣ, ਕਿਉਂਕਿ ਡੈਡੀ ਜੀ ਨੇ ਸਲਾਹ ਦਿੱਤੀ ਬਈ ਤੁਸੀਂ ਮਕੈਨਿਕ ਨੂੰ ਸੱਦ ਲਓ ਇੱਥੇ, ਹੈਲਪਲਾਈਨ ਨੰਬਰ ਕਾਲ ਕਰੋ, ਹਨਾ। ਨਹੀਂ, ਮੈਂ ਤਾਂ ਕਰਨਾ ਨਹੀਂ ਸੀਗਾ, ਐਂ ਚੱਲੀ ਜਾਣਾ ਸੀ। ਹੈਲਪਲਾਈਨ ਨੰਬਰ ਨੂੰ ਫੋਨ ਕੀਤਾ ਤੇ ਉਹ ਆਏ, ਫਿਰ ਉਹਨਾਂ ਨੇ ਅਗਾਂਹ ਨੰਬਰ ਦਿੱਤਾ, ਹਨਾ, ਵੀ ਆਹ ਨੰਬਰ ਤੇ ਕਾਲ ਕਰੋ। ਫਿਰ ਉਹਦੇ ਚਾਰਜਸ ਸੀਗੇ 450 ਰੁਪਈਆ। ਉਹ ਕੋਈ ਗੱਲ ਨਹੀਂ ਪੈਸਿਆਂ ਦੀ, ਪਰ ਤੁਹਾਡੇ ਬੰਦੇ ਨੇ ਕੰਮ ਆ ਜਾਣਾ ਜਿਹੜਾ, ਉਹ ਬਹੁਤ ਵੱਡੀ ਗੱਲ ਹੁੰਦੀ ਹੈ। ਸੋ ਹੁਣ 34 ਕਿਲੋਮੀਟਰ ਰਹਿ ਗਿਆ, ਇੱਥੋਂ ਆਪਾਂ ਦਿੱਲੀ ਐਂਟਰ ਕਰਾਂਗੇ, ਨੋਇਡਾ। ਇਹ ਹੈ ਜੀ ਹੁਣ ਤੱਕ ਦਾ ਸਮਾਚਾਰ। ਹਾਂਜੀ, ਕੁਛ ਕਹਿਣਾ ਚਾਹੋਗੇ?
ਇਹ ਵੀ ਹਾਂ, ਇਹ ਵੀ ਤੁਹਾਨੂੰ ਇਹ ਵੱਡੇ ਜਿਹੜੇ ਟੂਲ ਹੁੰਦੇ ਆ
ਬੋਲੋ ਜੀ, ਬੋਲੋ। ਇੱਕ ਮਿੰਟ ਬੋਲੋ, ਇੱਕ ਮਿੰਟ ਜੀ, ਇੱਕ ਮਿੰਟ। ਹਾਂਜੀ, ਹੁਣ ਬੋਲੋ।
ਉੱਥੇ ਹਰ ਇੱਕ,
ਇੱਕ ਮਿੰਟ ਜੀ, ਇੱਕ ਮਿੰਟ। ਹਾਂਜੀ, ਕੁਛ ਕਹਿਣਾ ਚਾਹੁੰਦੇ ਹੋ ਤੁਸੀਂ ਜੀ?
ਮੈਂ ਇਹ ਕਹਿਣਾ ਚਾਹੁੰਦਾ ਵੀ ਜਿਹੜੇ ਟੂਲ ਆਪਣੇ ਟੋਲ ਹੈਗੇ ਟੈਕਸ ਵਾਲੇ ਆਪਣੇ, ਇੱਥੇ ਹਰ ਇੱਕ ਸੁਵਿਧਾ ਹੁੰਦੀ ਆ।
ਹਾਂਜੀ ਹਾਂਜੀ ਹਾਂਜੀ
ਤੁਸੀਂ ਇਹਨਾਂ ਤੋਂ ਜਦੋਂ ਮਰਜ਼ੀ ਮੈਡੀਕਲ, ਗੱਡੀ ਖਰਾਬ ਹੋ ਗਈ, ਉਹਨਾਂ ਨੂੰ ਦੱਸੋ, ਤੁਹਾਨੂੰ ਉਸੇ ਵੇਲੇ ਆਪਾਂ ਦੇਖੀਏ ਆਪਣੇ ਨਾਲ ਹੈਲਪ ਕਰਦੇ ਆ ਜਦੇ ਹੀ।
ਹਾਂਜੀ ਹਾਂਜੀ ਹਾਂਜੀ, ਹੈਲਪ ਕਰਦੇ ਆ ਉਹ ਚੀਜ਼। ਨਹੀਂ ਨਹੀਂ, ਬਿਲਕੁਲ ਹੈਲਪਲਾਈਨ ਨੰਬਰ 'ਤੇ ਕਾਲ ਕਰੋ। ਅਗਰ ਤੁਹਾਨੂੰ ਹੈਲਪਲਾਈਨ ਨੰਬਰ ਨਹੀਂ ਪਤਾ ਤਾਂ ਜਿਹੜਾ ਨੀਅਰ ਅਬਾਊਟ ਟੋਲ ਤੁਸੀਂ ਕ੍ਰਾਸ ਕਰ ਰਹੇ ਹੋ, ਉਸ ਟੋਲ 'ਤੇ ਤੁਸੀਂ ਸੰਪਰਕ ਕਰੋ ਔਰ ਉਹਨਾਂ ਨਾਲ ਗੱਲ ਜ਼ਰੂਰ ਕਰੋ ਤਾਂ ਕਿ ਤੁਹਾਡਾ ਜਿਹੜਾ ਮਸਲਾ ਉਹ ਹੱਲ ਹੋ ਜਾਵੇ। ਸੋ ਚਾਓ ਚਲੀਏ ਜੀ। ਧੰਨਵਾਦ। ਆਪਾਂ ਯਮੁਨਾ ਐਕਸਪ੍ਰੈਸਵੇ ਤੇ ਸਫ਼ਰ ਪੂਰਾ ਕੀਤਾ, ਤਕਰੀਬਨ 100 ਕਿਲੋਮੀਟਰ ਆਏ। ਹੁਣ ਆਪਾਂ ਲੈਣਾ ਵਾ ਨੋਇਡਾ ਐਕਸਪ੍ਰੈਸਵੇ। ਸੋ ਆਓ ਹੁਣ ਤੁਹਾਨੂੰ ਦਿੱਲੀ ਦੇ ਦਰਸ਼ਨ ਵੀ ਕਰਾਵਾਂਗੇ। ਟਾਈਮ ਹੋ ਗਿਆ 11 ਵੱਜ ਕੇ ਰਾਤ ਦੇ, ਆਪਾਂ ਦਿੱਲੀ ਪਹੁੰਚ ਗਏ ਹਾਂ। ਦਿੱਲੀ ਮੇਰੇ ਖਿਆਲ ਸੈਂਟਰ 'ਚ ਆ। ਇੱਥੋਂ 47 ਕਿਲੋਮੀਟਰ ਜਿਹੜਾ ਹੈ ਗੁਲਸ਼ਨ ਢਾਬਾ ਹੈਗਾ ਵਾ, ਤੇ ਟ੍ਰੈਫਿਕ ਦੇਖ ਲਓ ਰਾਤ ਨੂੰ ਵੀ ਓਨਾ ਹੀ ਹੈ।
ਤੁਧ ਰਾਖੇਗਾ ਸਿਰ, ਤੂੰ ਕਾਹੇ ਡੋਲੇ ਪ੍ਰਾਣੀ।
ਗੁਲਸ਼ਨ ਢਾਬੇ ਤੇ ਪਹੁੰਚ ਗਏ ਆਪਾਂ। ਇੱਥੇ ਗੱਡੀ ਲਾ ਤਾਂ ਦਿੱਤੀ ਆਪਾਂ, ਤੇ ਬਸ ਉਹ ਕਹਿੰਦੇ ਸੀਗੇ ਵੀ 70-80 ਤੇ ਚਲਾਇਓ, ਤਾਂ ਕਰਕੇ ਟਾਈਮ ਲੱਗ ਗਿਆ। ਹੌਲੀ ਹੌਲੀ ਆਪਾਂ ਆ ਰਹੇ ਹਾਂ। ਆਗਰੇ ਦੇ ਕੋਲ ਆਪਣੀ ਗੱਡੀ ਆਵਾਜ਼ ਕਰਨ ਲੱਗ ਗਈ ਸੀ ਤੇ ਆਪਾਂ ਯਮੁਨਾ ਐਕਸਪ੍ਰੈਸਵੇ ਤੇ ਉਹਨੂੰ ਚੈੱਕਅਪ ਕਰਾਇਆ, ਤੇ ਬਟ ਉਹ ਸਹੀ ਸੀਗਾ ਮਕੈਨਿਕ। ਮੈਂ ਮਕੈਨਿਕ ਦਾ ਨਾ ਨੰਬਰ ਸ਼ੇਅਰ ਕਰੂੰਗਾ ਤੁਹਾਨੂੰ ਤਾਂ ਕਿ ਤੁਹਾਨੂੰ ਹੈਲਪ ਹੋ ਸਕੇ। ਦੇਖੋ ਇੱਦਾਂ ਦਾ ਮਾਹੌਲ ਹੈ ਇੱਥੇ।
ਭੱਜ ਗਿਆ।
ਦਾਲ ਮੱਖਣੀ। ਸਮਾਂ ਹੋ ਗਿਆ ਰਾਤ ਦੇ ਪੂਰੇ 12:45 ਹੋ ਗਏ। ਇਸ ਸਮੇਂ ਆਪਾਂ ਗੁਲਸ਼ਨ ਢਾਬੇ ਤੇ ਹਾਂ। ਜਿਵੇਂ ਕਿ ਪਤਾ ਵੀ ਗੱਡੀ 'ਚ ਪ੍ਰੋਬਲਮ ਆ ਗਈ ਸੀਗੀ, ਸ਼ੌਕਰ ਦੀ ਆਵਾਜ਼ ਆਉਣ ਲੱਗ ਗਈ ਸੀਗੀ ਆਗਰਾ ਕੋਲ ਹੀ, ਪਰ ਮੈਂ ਫਿਰ ਵੀ ਹੌਲੀ ਹੌਲੀ ਕਰਕੇ ਲੈ ਆਇਆ। ਯਮੁਨਾ ਐਕਸਪ੍ਰੈਸਵੇ ਤੇ ਪਹੁੰਚੇ, ਉੱਥੇ ਪਹੁੰਚ ਕੇ ਆਪਾਂ ਉਹਨਾਂ ਦੀ ਜੋ ਵੀ ਸਹੂਲਤ ਲਈ, ਪਰ ਉਹ ਕਹਿੰਦੇ ਕੋਈ ਗੱਲ ਨਹੀਂ, ਸ਼ੌਕਰ ਦੀ ਆਵਾਜ਼ ਆ, ਤੇ ਆਪਾਂ ਬਾਬਾ ਜੀ ਦੀ ਕਿਰਪਾ ਨਾਲ 282 ਕਿਲੋਮੀਟਰ ਰਹਿ ਗਿਆ, ਗੁਲਸ਼ਨ ਢਾਬੇ ਤੇ ਪਹੁੰਚ ਗਏ। ਹੁਣ ਆਪਾਂ ਤੁਹਾਨੂੰ ਦੱਸਣਾ ਖਰਚਾ ਕਿੰਨਾ ਆਇਆ। ਖਰਚਾ ਆਇਆ 16,000 ਦਾ ਡੀਜ਼ਲ ਲੱਗਿਆ, ਆਪਣੀ ਟੈਂਕੀ ਫੁੱਲ ਹੋਈ ਹੋਈ ਆ। ਘਰ ਪਹੁੰਚਣ ਤੱਕ, ਯਾਨੀ ਕਿ ਪੰਜਾਬ ਲੁਧਿਆਣੇ ਤੱਕ 16,000 ਦਾ ਡੀਜ਼ਲ ਲੱਗ ਜਾਏਗਾ। ਔਰ ਜਿਹੜਾ ਹੋਟਲ 'ਚ ਜਿਹੜਾ ਰਹੇ ਹਾਂ ਅਸੀਂ ਜਾਂਦੇ ਹੋਏ ਔਰ ਆਉਂਦੇ ਹੋਏ, ਇਸ ਦਾ ਆਇਆ 11,000 ਰੁਪਏ ਖਰਚਾ, ਮਤਲਬ ਜਾਂਦੇ ਹੋਏ ਔਰ ਆਉਂਦੇ। ਤੇ ਜਿਹੜੇ ਟੋਲ ਲੱਗੇ ਆ, ਇੱਕ ਰਾਜਿਆ ਮਾਰਗ ਐਪ ਆਉਂਦੀ ਹੈ 3000 ਵਾਲੀ, ਇੱਕ ਉਹ ਆਪਾਂ ਡਾਊਨਲੋਡ ਕਰ ਲਈ ਸੀਗੀ, ਉਹਦੀ ਟੋਲ ਕੱਟੇ ਗਏ। ਮੇਰੇ ਖਿਆਲ ਉਹ 'ਤੇ 150 ਹੋ ਗਿਆ, ਮਤਲਬ 50 ਟੋਲ ਆਪਣੇ ਆਏ ਹੋਣਗੇ।
ਉਸ ਤੋਂ ਬਾਅਦ ਫਿਰ ਆ ਗਿਆ ਟਰਨ ਆ ਗਈ ਆਪਣੀ ਜਿਹੜੀ ਬੁੰਦੇਲਖੰਡ ਐਕਸਪ੍ਰੈਸਵੇ, ਆਗਰਾ ਐਕਸਪ੍ਰੈਸਵੇ ਔਰ ਜਮੁਨਾ ਤੇ ਕੱਟੇ ਗਏ ਆ। 1400 ਰੁਪਏ ਤੇ ਕੱਟਿਆ ਗਿਆ ਵਾ। ਤੇ ਬਾਕੀ ਖਾਣ ਪੀਣ ਤੇ ਜਿਹੜੇ ਖਰਚੇ ਆਏ ਆ, ਉਹ 6000 ਰੁਪਈਆ ਸਾਡਾ ਖਾਣ ਪੀਣ ਤੇ ਖਰਚਾ ਆਇਆ। ਸੋ ਇਹ ਹੁਣ ਜੋੜ ਤੁਸੀਂ ਲਾ ਲਿਓ। ਇਹ ਸੀਗਾ ਹੁਣ ਤੱਕ ਦਾ ਸਫ਼ਰ, ਪਰ ਤੁਸੀਂ ਵੀਡੀਓ ਹੁਣ ਨਹੀਂ ਛੱਡਣੀ, ਆਪਾਂ ਘਰੇ ਜਾਣਾ ਵਾ। ਇੱਥੋਂ ਹੁਣ ਜਿਹੜਾ ਰਹਿ ਗਿਆ ਡਿਸਟੈਂਸ 282 ਕਿਲੋਮੀਟਰ, ਗੱਡੀ 'ਚ ਰਸਤੇ 'ਚ ਕੋਈ ਪ੍ਰੋਬਲਮ ਨਾ ਆ ਜਾਵੇ, ਉਹ ਵੀ ਸਟ੍ਰੈਸ ਹੈ। ਸੋ ਵੀਡੀਓ ਦੇ ਐਂਡ ਤੱਕ ਬਣੇ ਰਹੋ।
ਪੂਰੇ 1 ਵਜੇ ਆਪਾਂ ਚੱਲ ਪਏ ਜੀ ਟਾਈਮ ਨਾਲ ਹੀ, ਤਾਂ ਕਿ ਸਵੇਰੇ 6 ਵਜੇ ਆਪਾਂ ਘਰੇ ਪਹੁੰਚ ਜਾਈਏ। ਇੱਥੋਂ ਆਪਾਂ ਨੂੰ 5 ਘੰਟੇ ਦੀ ਡਰਾਈਵ ਆਪਣੀ। ਸੋ ਆਓ ਚੱਲੀਏ ਜੀ। 1:30 ਵੱਜ ਗਿਆ ਔਰ ਆਪਾਂ ਪੈਟ ਸਪੀਡ 80 ਤੋਂ ਨੀਚੇ ਜਾ ਰਹੇ ਹਾਂ, 75 ਤੇ। ਤੁਸੀਂ ਦੇਖ ਸਕਦੇ ਹੋ 77। ਇਹ ਹੈ NH 44। ਹੁਣ ਆਪਾਂ ਕੁਰੂਕਸ਼ੇਤਰ ਰੁਕਾਂਗੇ 15 ਕੁ ਮਿੰਟ ਲਈ, ਫਿਰ ਆਪਾਂ ਸਿੱਧਾ ਘਰੇ ਸਟਾਪ ਲਵਾਂਗੇ। 2:52 ਰਾਤ ਦੇ ਟਾਈਮ ਆਪਾਂ ਪਹੁੰਚ ਗਏ ਕੁਰੂਕਸ਼ੇਤਰ ਮੰਨਤ ਹਵੇਲੀ। ਆਪਾਂ ਉੱਥੋਂ ਆ ਗਏ 110 ਕੁ ਕਿਲੋਮੀਟਰ ਤੋਂ ਜ਼ਿਆਦਾ ਆ ਗਏ ਗੁਲਸ਼ਨ ਤੋਂ, ਤੇ 80 ਦੀ ਸਪੀਡ ਤੇ ਆਏ ਆ ਆਪਾਂ। ਆਹ ਦੇਖੋ, ਜੇ ਤੁਹਾਨੂੰ ਆਵਾਜ਼ ਸੁਣਦੀ ਹੋਵੇ, ਆਹ ਦੇਖੋ, ਕੜਕ ਕੜਕ ਐਂ ਕਰਦੀ। ਰਾਹ ਹੀ ਹੈ ਨਹੀਂ ਇਹਦੇ ਮੂਹਰੇ, ਤਾਂ ਕਿੱਥੋਂ ਮੁੜ ਕੇ ਲਿਆਵਾਂਗੇ? ਰੁਕ ਜਾਓ ਜੀ, ਹੋਲਡ ਕਰੋ, ਅੱਗੇ ਮੁੜ ਕੇ ਲੈ ਕੇ ਆਉਂਦੇ ਹਾਂ। ਰੁਕਣਾ ਕੈਂਸਲ, ਕਿਉਂਕਿ ਟਰਨ ਹੀ ਨਹੀਂਗਾ ਉਹਦੇ ਬਿਲਕੁਲ ਮੂਹਰੇ ਆ ਪੱਥਰ ਜਿਹੇ ਲਾਏ ਹੋਏ ਨੇ। ਫਿਰ ਹੁਣ ਇੱਥੋਂ ਟਰਨ ਬੈਕ ਲੈਣਾ ਤਾਂ ਸਹੀ ਨਹੀਂ ਹੈ। ਆ ਲਓ ਉਡਾਨ ਢਾਬਾ, ਇੱਥੇ ਰੁਕ ਜਾਂਗੇ। ਇਹ ਆ ਜੀ ਹੁਣ ਤੱਕ ਤਾਂ ਬਸ ਆਪਾਂ 70 80 70 80 ਇੰਨੀ ਦੀ ਸਪੀਡ ਹੀ ਮੇਨਟੇਨ ਆਪਣੀ। ਓਕੇ ਜੀ। ਲਓ ਜੀ, ਤਰੀਕ 3:30 ਵਜੇ ਆਪਾਂ ਪਹੁੰਚ ਗਏ ਸ਼ੰਭੂ ਤੇ। ਸ਼ੰਭੂ ਤੇ ਹੁਣ ਆਪਾਂ ਕਟਾਉਂਦੇ ਹਾਂ ਟੋਲ, ਫਿਰ ਆਪਾਂ ਚੱਲਦੇ ਹਾਂ ਅੱਗੇ। ਲਓ ਜੀ, ਇਹ ਰਾਹ ਵਿਹਲਾ ਸੀ। ਇਹ ਹੈ ਸ਼ੰਭੂ, ਆਪਣਾ ਸਵਾਗਤ ਕਰੇਗਾ ਇਸ ਤੋਂ ਬਾਅਦ ਪੰਜਾਬ 'ਚ। ਲਓ ਜੀ, ਇੰਨੀ ਕੁਇਕ ਸਰਵਿਸ ਹੈ NHA ਵਾਲਿਆਂ ਦੀ। ਠੀਕ 3:30 ਵਜੇ ਆਪਾਂ ਸ਼ੰਭੂ ਕ੍ਰਾਸ ਕਰ ਲਿਆ ਔਰ ਇੱਥੇ ਲਿਖਿਆ ਆ ਗਿਆ ਆਪਣਾ ਲੁਧਿਆਣਾ 100 ਕਿਲੋਮੀਟਰ ਹੈ ਤੇ ਜਲੰਧਰ 158, ਅੰਮ੍ਰਿਤਸਰ 242, ਖੰਨਾ 57। ਸੋ ਤੁਹਾਡਾ ਸਵਾਗਤ ਹੈ ਜੀ ਪੰਜਾਬ ਦੇ ਵਿੱਚ। ਵਾਹਿਗੁਰੂ ਦੀ ਕਿਰਪਾ ਨਾਲ ਆਪਾਂ ਠੀਕ ਠਾਕ ਜਾ ਰਹੇ ਹਾਂ ਹਜੇ ਤੱਕ ਤਾਂ। ਸਪੀਡ ਲਿਮਿਟ ਆਪਣੀ ਉਨੀ ਹੋਈ ਆ। ਸੋ ਇਹ ਹੈ ਜੀ ਹੁਣ ਤੱਕ ਦਾ ਸਮਾਚਾਰ। 5:16 ਹੋ ਗਏ, ਬਰਿਸਟਾ ਦੁਰਾਹਾ। ਇੱਥੇ ਆਪਾਂ ਪੀਤੀ ਕੌਫੀ ਤੇ ਨਾਲ ਖਾਧੀਆਂ ਕੁੱਕੀਆਂ ਆਹ ਵਾਲੀਆਂ। ਹੁਣ ਆਪਾਂ ਚੱਲੀਏ।
ਲਓ ਜੀ, ਧੁੰਦ ਦਾ ਮੌਸਮ ਪੰਜਾਬ ਚ ਆਉਣ ਸਾਰ ਹੀ, ਟੈਂਪਰੇਚਰ 17 ਡਿਗਰੀ ਸੈਲਸੀਅਸ। ਦੇਖੋ 17, 17 ਹੋ ਜਾ, ਹੋ ਜਾ, ਹੋ ਗਿਆ 17 ਡਿਗਰੀ ਸੈਲਸੀਅਸ ਔਰ ਆਪਾਂ ਸਿਰਫ 6 ਕਿਲੋਮੀਟਰ ਰਹਿ ਗਈ ਯਾਤਰਾ। ਆਪਾਂ 80 ਤੇ ਆਏ, ਵਾਹਿਗੁਰੂ ਜੀ ਦੀ ਮਿਹਰ ਸਦਕਾ ਗੱਡੀ 'ਚ ਕੋਈ ਪ੍ਰੋਬਲਮ ਤਾਂ ਆਈ ਨਹੀਂ, ਪਰ ਆਪਾਂ 80 ਤੋਂ ਉੱਪਰ ਨਹੀਂ ਕੀਤੀ। ਔਰ ਜਿਹੜੀ ਕੜਕੜ ਦੀ ਆਵਾਜ਼ ਆ ਉਹ ਸਟਿਲ ਉਵੇਂ ਹੀ ਆ। ਉਹ ਆਪਾਂ ਹੁਣ ਇੱਕ ਅੱਧੇ ਦਿਨ ਤੱਕ ਫ੍ਰੀ ਹੋ ਕੇ ਏਜੰਸੀ ਗੱਡੀ ਭੇਜਾਂਗੇ, ਫਿਰ ਪਤਾ ਲੱਗੇਗਾ ਵੀ ਕੀ ਦਿੱਕਤ ਆ ਰਹੀ ਹੈ। ਸੋ ਇਹ ਸੀ ਯਾਤਰਾ ਪੰਜਾਬ ਤੋਂ ਹਜ਼ੂਰ ਸਾਹਿਬ ਔਰ ਹਜ਼ੂਰ ਸਾਹਿਬ ਤੋਂ ਪੰਜਾਬ। ਅਗਰ ਤੁਹਾਨੂੰ ਇਹ ਵਧੀਆ ਲੱਗੀ ਤਾਂ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ, ਔਰ ਗੱਡੀ ਦਾ ਕੀ ਬਣਿਆ ਉਹ ਤੁਹਾਨੂੰ ਨੈਕਸਟ ਵੀਡੀਓ ਦੇ ਵਿੱਚ ਜ਼ਰੂਰ ਦੱਸਾਂਗੇ। ਕਿੰਨਾ ਖਰਚਾ ਆਇਆ ਅਸੀਂ ਆਲਰੇਡੀ ਦੱਸ ਚੁੱਕੇ ਹਾਂ, ਕਿੰਨਾ ਟੋਲ ਲੱਗਿਆ ਆਲਰੇਡੀ ਦੱਸ ਚੁੱਕੇ ਹਾਂ, ਕਿੰਨਾ ਰਹਿਣ ਦਾ ਖਰਚਾ ਆਇਆ ਉਹ ਦੱਸ ਚੁੱਕੇ ਹਾਂ, ਕਿੰਨਾ ਖਾਣ ਦਾ ਖਰਚਾ ਆਇਆ ਉਹ ਦੱਸ ਚੁੱਕੇ ਹਾਂ। ਔਰ ਇੱਕ ਵਾਰ ਫੇਰ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ। ਮਿਲਾਂਗੇ ਜਲਦ ਜੀ ਇੱਕ ਨਵੀਂ ਵੀਡੀਓ ਨਾਲ ਜੀ। ਓਨਾ ਟਾਈਮ ਤੁਸੀਂ ਸਾਰੇ ਜਣੇ ਆਪਣੀ ਸਿਹਤ ਦਾ ਧਿਆਨ ਰੱਖਿਓ ਜੀ। ਸਤਿ ਸ੍ਰੀ ਅਕਾਲ ਜੀ। ਜੈਕਾਰਾ ਛੱਡ ਦਿੰਦੇ ਹਾਂ ਇੱਕ, ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਅਕਾਲ।